ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਮੇਰੇ YouTube channel sidhu raunta ਤੇ। ਸੋ ਅੱਜ ਆਪਾਂ ਗੱਲ ਕਰਨ ਲੱਗੇ ਸੀਗੇ ਮੂੰਗੀ ਦੀ ਬਿਜਾਈ ਬਾਰੇ। ਜਿਹੜੇ ਵੀਰਾਂ ਨੇ ਤਾਂ 20 ਤਰੀਕ ਤੋਂ ਪਹਿਲਾਂ ਬਿਜਾਈ ਕਰਤੀ, ਉਹ ਤਾਂ ਚਲੋ ਵਧਾਈ ਦੇ ਪਾਤਰ ਆ ਬਈ, ਉਹ ਮੂੰਗੀ ਦੇ ਚਾਂਸ ਜ਼ਿਆਦਾ ਹੁੰਦੇ ਆ ਬਈ ਮਾਨਸੂਨ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਉਹ ਵੱਢੀ ਜਾ ਸਕਦੀ ਹੈ। ਤੇ ਇੱਕ ਤੁਹਾਨੂੰ ਹੋਰ ਤਰੀਕਾ ਦੱਸਦੇ ਆ। ਤੇ ਪਹਿਲਾਂ ਵੀਡੀਓ ਤਾਂ ਨਹੀਂ ਪਾਈ ਗਈ ਕਿਉਂਕਿ ਮੈਂ ਅੱਗੇ ਵੀ ਕਹਿੰਦਾ ਹੁੰਦਾ ਵੀ ਜਿਹੜੀ ਚੀਜ਼ ਦਾ ਆਪ ਤਜਰਬਾ ਕੀਤਾ, ਕਾਮਯਾਬ ਹੋਈ ਆ, ਅਸੀਂ ਉਹ ਗੱਲ ਕਰਨੀ ਹੁੰਦੀ ਹੈ। ਆ ਤੁਹਾਨੂੰ ਦਿਖਾ ਰਹੇ ਆ, ਤੁਸੀਂ ਦੇਖ ਰਹੇ ਹੋਵੋਗੇ ਕਿ ਬੈੱਡ ਬਣਾਏ ਵੇ ਆ। ਬੈੱਡਾਂ ਉੱਪਰ 3 ਸਿਆੜ ਮੂੰਗੀ ਦੇ ਆ ਇਹਦੇ ਉੱਪਰ। ਆਮ ਤੌਰ 'ਤੇ ਜਿਹੜੀਆਂ ਸਟੋਰਾਂ 'ਚ ਜਾਂ ਕਿਤੇ ਊਂ ਵੀ ਚੱਲ ਰਹੀਆਂ ਜਾਂ ਵੱਡੀਆਂ ਫਰਮਾਂ ਬਣਾ ਰਹੀਆਂ, ਉਹਨਾਂ ਉੱਪਰ ਮੂੰਗੀ ਦੇ 4 ਸਿਆੜ ਆ। ਉਹ ਸਿਰਫ ਰੌਣੀ ਵਾਲੇ ਵਾਹਣ ਵਿੱਚ ਹੀ ਕਾਮਯਾਬ ਆ। ਜੇਕਰ ਵਾਹਣ ਦੀ ਰੌਣੀ ਹੋਈ ਵੀ ਆ, ਰੌਣੀ ਕਰਕੇ ਆਪਾਂ ਮੂੰਗੀ ਬੀਜਦੇ ਹਾਂ, ਤਾਂ ਉਹ ਬਹੁਤ ਵਧੀਆ ਚੀਜ਼ ਆ। ਤੇ ਜਿਹੜੀ ਆਹ ਚੀਜ਼ ਤੁਹਾਨੂੰ ਦਿਖਾਉਣ ਲੱਗੇ ਹਾਂ ਅਸੀਂ, ਇਹ ਥੋੜ੍ਹਾ ਜਿਹਾ ਬੈੱਡ ਘੱਟ ਚੌੜਾ, 21 ਇੰਚੀ ਚੌੜਾ ਬੈੱਡ ਹੈ ਇਹਦਾ, ਤੇ 3 ਸਿਆੜ ਕੱਢਦੀ ਹੈ ਇਹ ਇੱਕ ਬੈੱਡ ਦੇ ਉੱਪਰ। ਤੇ ਮੂੰਗੀ ਹਰੀ ਹੋਈ ਵੀ ਤੁਸੀਂ ਆਪ ਦੇਖ ਸਕਦੇ ਹੋ। ਅੱਜ ਦੂਸਰਾ ਪਾਣੀ ਲਾਤਾ ਇਹਨੂੰ। ਦੂਸਰਾ ਪਾਣੀ ਲਾਉਣ ਦੀ ਵੈਸੇ ਜ਼ਰੂਰਤ ਨਹੀਂ ਸੀਗੀ, ਤੇ ਗਲਤੀ ਸਿਰਫ ਇਹ ਹੋ ਗਈ ਵੀ ਇਹਦੇ 'ਚ ਥੋੜ੍ਹਾ ਜਿਹਾ ਡੱਬ ਰਹਿ ਗਿਆ, ਵੀ ਲਾਈਟ ਘੱਟ ਆਈ ਸੀਗੀ। ਇੱਕ ਥੋੜ੍ਹਾ ਜਿਹਾ ਜਿਵੇਂ ਕਿ ਹੁਣ ਅੱਜ ਕੱਲ੍ਹ ਪਿੰਡ ਪਿੰਡ ਹੀ ਇਹ ਹਾਲ ਆ, ਚੋਰਾਂ ਨੇ ਪਰੇਸ਼ਾਨ ਕੀਤਾ ਵੀ ਉਹਨਾਂ ਨੇ ਤਾਰ ਵੱਢ ਕੇ ਮੋਟਰ ਥੋੜ੍ਹੀ ਜਿਹੀ ਇੱਕ ਵਾਰੀ ਮਰਵਾਤੀ, ਤਾਂ ਕਰਕੇ ਇਹਨੂੰ ਪਾਣੀ ਦੂਹਰਾ ਲਾਉਣ ਦੀ ਲੋੜ ਪਈ ਕਿ ਡੱਬ ਰਹਿ ਗਿਆ ਸੀਗਾ। ਬਾਕੀ ਤੁਸੀਂ ਵੇਖ ਸਕਦੇ ਹੋ ਵੀ ਮੂੰਗੀ ਬਹੁਤ ਵਧੀਆ ਹਰੀ ਹੋਈ ਵੀ ਆ। ਜ਼ੂਮ ਕਰਕੇ ਤੁਹਾਨੂੰ ਦਿਖਾ ਦੇਣਾ ਨੇੜਿਓਂ, ਦੇਖੋ। ਤੇ ਬਹੁਤ ਹੀ ਕਾਮਯਾਬ ਤਰੀਕਾ ਮੈਨੂੰ ਲੱਗਿਆ। ਜੇ ਆਪਾਂ ਸਾਫ਼ ਵਾਹਣ ਦੇ ਵਿੱਚ ਥੱਲੇ ਰੌਣੀ ਕਰਕੇ ਵੀ ਮੂੰਗੀ ਬੀਜਦੇ ਹਾਂ ਤੇ ਉਹਦੇ ਨਾਲੋਂ ਬਹੁਤ ਜ਼ਿਆਦਾ ਇਹ ਤੇਜ਼ੀ ਦੇ ਨਾਲ ਵੱਧਦੀ ਆ। ਤੇ ਪੁਗਰਨ ਦੀ ਸ਼ਕਤੀ ਤੁਹਾਨੂੰ ਦੱਸ ਦਿੰਦਾ ਵੀ ਇਹ 24 ਤਰੀਕ ਨੂੰ ਮੂੰਗੀ ਬੀਜੀ ਸੀਗੀ ਅਸੀਂ, ਤੇ 25 ਨੂੰ ਸੁਬਾਹ ਪਾਣੀ ਲਾਇਆ ਸੀਗਾ, ਤੇ 27 ਤਰੀਕ ਨੂੰ ਸੁਬਾਹ ਇਹ ਕਿਤੇ ਕਿਤੇ ਦਿਸਣ ਲੱਗ ਗਈ ਸੀ, ਤੇ 28 ਤਰੀਕ ਨੂੰ ਤਾਂ ਸੁਬਾਹ ਸਿਆੜ ਭਰਿਆ ਹੀ ਸੀ, ਸਾਰੀ ਮੂੰਗੀ ਹਰੀ ਹੋ ਗਈ ਸੀਗੀ। ਤੇ ਜੇਕਰ ਆਪਾਂ ਰੌਣੀ ਕਰਕੇ ਬੀਜਦੇ ਹਾਂ, ਘੱਟ ਤੋਂ ਘੱਟ ਵੀ ਉਹ 6 ਦਿਨ, 7 ਦਿਨ ਤੇ 8 ਦਿਨ ਲੈ ਜਾਂਦੀ ਆ ਜਦੋਂ ਤੱਕ ਮੂੰਗੀ ਤਿਆਰ ਹੁੰਦੀ ਆ। ਤੇ ਇੰਨੀ ਜੇ ਆਪਾਂ ਕਹੀਏ ਇਸ ਤਰ੍ਹਾਂ ਮੂੰਗੀ ਉਹ ਘੱਟ ਤੋਂ ਘੱਟ ਵੀ 10 ਦਿਨ ਤੇ ਜਾ ਕੇ ਬਣਦੀ ਆ। ਤੇ ਇਹਨੂੰ ਅੱਜ 25 ਤਰੀਕ ਤੋਂ ਅੱਜ 30 ਤਰੀਕ ਆ, 30 ਅਪ੍ਰੈਲ, ਤੇ 5 ਦਿਨਾਂ ਦੇ ਵਿੱਚ, ਚਲੋ ਛੇਆਂ 'ਚ ਮੰਨ ਲਓ ਵੀ ਛੇਆਂ ਦਿਨਾਂ ਦੇ ਵਿੱਚ ਵਿੱਚ ਮੂੰਗੀ ਵੇਖੋ ਤੁਸੀਂ ਵੀ ਵਾਹਣ ਦਿਸਣ ਲੱਗ ਗਿਆ ਵਾਹਣ 'ਚ ਵੀ ਠੀਕ ਆ, ਹਾਂ ਮੂੰਗੀ ਹੈਗੀ ਆ।
ਥੋੜ੍ਹਾ ਜਿਹਾ ਧੁੱਪ ਦਾ ਚਮਕਾਰਾ ਜ਼ਿਆਦਾ ਕਰਕੇ ਥੋੜ੍ਹਾ ਜਿਹਾ ਘੱਟ ਪਤਾ ਲੱਗਦਾ, ਇੱਧਰ ਨੂੰ ਜ਼ਿਆਦਾ ਦਿਸ ਰਹੀ ਹੈ। ਸੋ ਅੱਗੇ ਤੋਂ ਹੋਰ ਵੀ ਇਹਦੇ ਵਿੱਚ ਸੁਧਾਰ ਕਰਕੇ ਤੁਹਾਨੂੰ ਦੱਸਦੇ ਰਵਾਂਗੇ। ਕੁਝ ਕੁ ਕਮੀਆਂ ਇਹਦੇ 'ਚ ਵੀ ਹੈਗੀਆਂ, ਨਜ਼ਰ ਆਈਆਂ ਸਾਨੂੰ। ਬਾਕੀ ਜਿਵੇਂ ਜਿਵੇਂ ਸਾਨੂੰ ਗਾਂਹ ਕਮੀਆਂ ਨਜ਼ਰ ਆਉਣਗੀਆਂ, ਅਸੀਂ ਉਹਦੇ ਬਾਰੇ ਚਾਨਣਾ ਪਾਵਾਂਗੇ। ਇੱਕ ਤਾਂ ਜਿਹੜੀ ਸਾਨੂੰ ਸਾਰਿਆਂ ਨਾਲੋਂ ਵੱਡੀ ਸਮੱਸਿਆ ਇਹਦੇ 'ਚ ਇਹ ਆਈ ਆ ਵੀ ਵਾਹਣ ਬਹੁਤ ਜ਼ਿਆਦਾ ਪੋਲਾ ਭਾਲਦੀ ਆ ਮਸ਼ੀਨ ਇਹ। ਜਿੰਨਾ ਪੋਲਾ ਵਾਹਣ ਹੋਊਗਾ, ਜਿੰਨਾ ਡੂੰਘੇ ਹਲ ਵਾਹਾਂਗੇ, ਤਾਂ ਬੈੱਡ ਸਹੀ ਬਣਦਾ ਅਤੇ ਫੇਰ ਸਹੀ ਯਾਨੀ ਦੀ ਬੈੱਡ 'ਤੇ ਪਾਣੀ ਨਹੀਂ ਚੜ੍ਹਦਾ। ਆਹ ਤੁਸੀਂ ਵੇਖ ਸਕਦੇ ਹੋ, ਮੇਰੇ 3 ਕਿੱਲਿਆਂ 'ਤੇ ਖੁੱਲ੍ਹਾ ਪਾਣੀ ਲੱਗ ਰਿਹਾ, ਕੋਈ ਨਾਖੂ ਨਹੀਂ ਬੰਨ੍ਹਿਆ ਵਾ, ਕੋਈ ਕੁਛ ਨਹੀਂ ਗਾ, ਨਾ ਬੈੱਡ 'ਤੇ ਪਾਣੀ ਚੜ੍ਹਿਆ। ਕਰਾਹ ਲੱਗਿਆ ਵਾ ਹੋਵੇ ਵਾਹਣ ਨੂੰ, ਵਾਹਣ ਪੱਧਰ ਹੋਵੇ ਅਤੇ ਵਾਹਣ ਵਾਹਿਆ ਵਾ ਜ਼ਿਆਦਾ ਹੋਵੇ। ਇਹ ਤਕਰੀਬਨ ਸਾਡਾ ਵਾਹਣ ਸਹੀ ਸੀਗਾ, ਬਹੁਤ ਜ਼ਿਆਦਾ ਵਾਹਿਆ ਵਾ ਸੀਗਾ ਅਤੇ ਬਹੁਤ ਵਧੀਆ ਬੈੱਡ ਬਣਿਆ, ਬਹੁਤ ਵਧੀਆ ਮੂੰਗੀ ਹਰੀ ਹੋਈ ਆ। ਜਿਵੇਂ ਆਪਾਂ ਕਹਿ ਦਈਏ ਵੀ ਚਿੱਤ ਖੁਸ਼ ਕਰਤਾ, ਮਨ ਰੂਹ ਖੁਸ਼ ਕਰਤੀ ਇਹਨੇ। ਜਿਵੇਂ ਸਾਨੂੰ ਵੈਸੇ ਅਸੀਂ ਜਿਸ ਹਿਸਾਬ ਲਾਈਏ ਤਾਂ ਇਹ ਮਸ਼ੀਨ ਦਾ ਟਰਾਇਲ ਹੀ ਲਿਆ ਸੀਗਾ ਅਤੇ ਪਰ ਮੈਨੂੰ ਲੱਗਦਾ ਵੀ ਇਹ ਕਾਮਯਾਬ ਹੋ ਜਾਊਗਾ। ਬਾਕੀ ਜਿਵੇਂ ਜਿਵੇਂ ਗਾਹਾਂ ਕਾਮਯਾਬ ਹੁੰਦਾ ਜਾਂ ਨਾ ਹੁੰਦਾ, ਉਹਦੇ ਬਾਰੇ ਤੁਹਾਨੂੰ ਚਾਨਣਾ ਪਾਵਾਂਗੇ। ਉਸ ਤਰ੍ਹਾਂ ਦੀ ਜਾਣਕਾਰੀ ਲਈ ਚੈਨਲ ਕਰ ਲਓ ਸਬਸਕ੍ਰਾਈਬ। ਇਸੇ ਤਰ੍ਹਾਂ ਆਪਾਂ ਵੀਡੀਓ ਪਾਉਂਦੇ ਰਹਾਂਗੇ। ਬਾਕੀ ਮੱਕੀ ਆਪਣੀ 30 33 ਬੀਜੀ ਸੀ, ਉਹਦੇ ਬਾਰੇ ਵੀਡੀਓ ਪਾਈ ਸੀ ਆਪਾਂ ਅਤੇ ਉਹਦੀ ਕੰਡੀਸ਼ਨ ਵੀ ਤੁਹਾਨੂੰ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ। ਚੈਨਲ ਕਰ ਲਿਓ ਸਬਸਕ੍ਰਾਈਬ ਅਤੇ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਦੋਸਤੋ, thank you.